ਕਿਉਂ ਅੱਜ ਲੁਧਿਆਣੇ ਬੱਸ ਅੱਡੇ ਦੇ ਬਾਹਰ ਇਹਨੂੰ ਛੱਡ ਦਿੱਤਾ ਗਿਆ, ਜਾਂ ਕੋਈ ਭੁੱਲ ਗਿਆ, ਜਾਂ ਇਹ ਗੁੰਮ ਗਈ ਆ? ਇਸ ਬੱਚੀ ਦੀ ਇਸ ਹਾਲਤ ਪਿੱਛੇ ਇਹ ਤਾਂ ਹੀ ਪਤਾ ਲੱਗ ਸਕਦੇ ਆ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ ਤੇ ਆਪਾਂ ਨੂੰ ਪਤਾ ਲੱਗ ਸਕੇ।
ਪੁੱਤ, ਨਾਮ ਕੀ ਆ? ਨਾਮ ਕਿਆ ਹੈ?
नाम क्या बेटा आपका?
ਹਾਂਜੀ ਵੀਰੇ, ਇਹ ਬੱਚੀ ਨਾ ਦੋ ਘੰਟਿਆਂ ਤੋਂ ਬੈਠੀ ਆ ਬੱਸ ਸਟੈਂਡ ਦੇ ਬਾਹਰ ਮਿੰਨੀ ਮਹਿਲ, ਜਿੱਥੇ ਹੋਟਲ ਆ ਸਾਰੇ ਆ, ਜਿੱਥੋਂ ਮੋਗੇ ਵਾਲੀਆਂ ਬੱਸਾਂ ਚੱਲਦੀਆਂ ਨਾ ਬਾਹਰੋਂ, ਉੱਥੇ ਬੈਠੀ ਆ ਯਾਰ ਦੋ ਘੰਟਿਆਂ ਤੋਂ ਵੀਰੇ। ਕੋਈ ਇਹਨੂੰ ਲੈਣ ਨਹੀਂ ਆਇਆ ਵਿਚਾਰੀ ਨੂੰ, ਨਾ ਇਹ ਬੋਲਦੀ ਆ, ਘਬਰਾਈ ਹੋਈ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਇੱਕ ਬੱਚੀ ਦੀ ਜ਼ਿੰਦਗੀ ਦਾ ਸਵਾਲ ਆ। ਇਹ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਬੱਚੀ ਦੇਖਦੇ ਹੋ, ਇਹ ਛੋਟੀ ਜਿਹੀ ਬੱਚੀ ਨੂੰ ਕੱਲ ਲੁਧਿਆਣੇ ਬੱਸ ਸਟੈਂਡ ਦੇ ਬਾਹਰ ਕੋਈ ਛੱਡ ਗਿਆ ਤੇ ਇਸ ਬੱਚੀ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ, ਨਾ ਇਹ ਬੋਲ ਰਹੀ ਹੈ ਬੱਚੀ, ਨਾ ਕੁਛ ਦੱਸ ਰਹੀ ਹੈ। ਇਹਦਾ ਘਰ ਲੱਭਣ ਵਾਸਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਬੱਚੀ ਆਈ ਹੋਊ, ਮਾਂ-ਬਾਪ ਦੇ ਕਿਹੜੇ ਹਾਲਾਤ ਹੋਣਗੇ ਜਿਹੜੇ ਉਹ ਇੱਥੇ ਬੱਚੀ ਨੂੰ ਛੱਡ ਗਏ, ਕੀ ਕਾਰਨ ਹੋਣਗੇ ਇਹਦੇ ਪਿੱਛੇ। ਇਸ ਬੱਚੀ ਦੀ ਇਸ ਹਾਲਤ ਪਿੱਛੇ ਇਹ ਤਾਂ ਹੀ ਪਤਾ ਲੱਗ ਸਕਦੇ ਆ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ ਤੇ ਆਪਾਂ ਨੂੰ ਪਤਾ ਲੱਗ ਸਕੇ ਇਹ ਕੌਣ ਆ ਧੀ ਰਾਣੀ। ਇਹ ਨਿੱਕੀ ਜਿਹੀ ਧੀ ਆਸੇ-ਪਾਸੇ ਇਦਾਂ ਝਾਕੀ ਜਾਂਦੀ ਆ, ਨਾ ਕੋਈ ਬੋਲਦੀ ਆ, ਆਪਣਾ ਨਾਮ ਵੀ ਨਹੀਂ ਦੱਸ ਪਾ ਰਹੀ। ਇਹ ਡਰੀ ਬੈਠੀ ਆ ਤੇ ਬਸ ਕੁਝ ਖਾਣ ਨੂੰ ਦੇ ਦਿੰਦੇ ਆ ਤੇ ਫੜ ਕੇ ਰੱਖ ਲੈਂਦੀ ਆ, ਤੇ ਨਹੀਂ ਤਾਂ ਆਲੇ ਦੁਆਲੇ ਇਦਾਂ ਝਾਕੀ ਜਾਂਦੀ ਆ ਜਿਵੇਂ ਕਿਸੇ ਆਪਣੇ ਨੂੰ ਲੱਭ ਰਹੀ ਹੋਵੇ। ਤੇ ਇਹਦੇ ਆਪਣੇ ਨੂੰ ਲੱਭਣ ਵਾਸਤੇ ਆਪਾਂ ਸਾਰੇ ਇੱਕ ਛੋਟਾ ਜਿਹਾ ਉਪਰਾਲਾ ਕਰੀਏ, ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਜੋ ਇਸ ਬੱਚੀ ਦੇ ਮਾਂ-ਬਾਪ ਬਾਰੇ, ਪਰਿਵਾਰ ਬਾਰੇ, ਦਾਦਾ ਦਾਦੀ, ਨਾਨਾ ਨਾਨੀ, ਕਿਸੇ ਬਾਰੇ ਪਤਾ ਲੱਗ ਸਕੇ ਵੀ ਇਹ ਬੱਚੀ ਕੌਣ ਆ, ਕਿਸ ਮਾਂ ਦੇ ਘਰੇ ਜੰਮੀ ਸੀ, ਕੀ ਹਾਲਾਤ ਸੀ, ਕਿਉਂ ਅੱਜ ਲੁਧਿਆਣੇ ਬੱਸ ਅੱਡੇ ਦੇ ਬਾਹਰ ਇਹਨੂੰ ਛੱਡ ਦਿੱਤਾ ਗਿਆ, ਜਾਂ ਕੋਈ ਭੁੱਲ ਗਿਆ, ਜਾਂ ਇਹ ਗੁੰਮ ਗਈ ਆ। ਤੇ ਇਸ ਬੱਚੀ ਵਾਸਤੇ ਤੁਸੀਂ ਅਰਦਾਸ ਵੀ ਕਰਿਓ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇਹ ਆਪਣੇ ਪਰਿਵਾਰ 'ਚ ਆਪਣੇ ਚੰਗੇ ਜੀਵਨ ਦੀ ਕਾਮਨਾ ਕਰੀਏ ਆਪਾਂ ਇਹਦੇ ਸਾਰਿਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੇਰਾ ਨਾਮ ਅਰੁਣ ਕੁਮਾਰ ਹੈ ਜੀ। ਮੇਰੀ ਦੁਕਾਨ ਹੈ ਬੱਸ ਸਟੈਂਡ 'ਤੇ, ਬਾਲਾ ਜੀ ਮੋਬਾਈਲ ਸ਼ੋਪ ਦੇ ਨਾਮ ਤੋਂ। ਅਤੇ ਮੈਨੂੰ ਤਕਰੀਬਨ ਪੌਣੇ ਕੁ ਅੱਠ ਵਜੇ ਪਤਾ ਲੱਗਿਆ, ਕਿਸੇ ਨੇ ਆ ਕੇ ਦੱਸਿਆ ਕਿ ਇਹ ਬੱਚਾ ਕੌਣ ਹੈ, ਬਟ ਮੈਂ ਤਾਂ ਜਾਣਦਾ ਨਹੀਂ। ਮੈਂ ਬਾਹਰ ਜਾ ਕੇ ਦੇਖਿਆ ਅਤੇ ਕਾਫੀ ਦੇਰ ਇਹਦੇ ਮੰਮੀ ਡੈਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਲੱਭਿਆ। ਅਤੇ ਉਸ ਤੋਂ ਬਾਅਦ ਫਿਰ ਮੈਂ ਦਸ ਪੌਣੇ ਕੁ ਦਸ ਵਜੇ ਜਾ ਕੇ ਥਾਣੇ ਕੰਪਲੇਂਟ ਕਰਾ ਕੇ, ਡੀਜੇ ਕਟਵਾ ਕੇ ਅਤੇ ਤੁਹਾਡੇ ਇੱਥੇ ਮਨੁੱਖਤਾ ਦੀ ਸੇਵਾ 'ਚ ਲੈ ਕੇ ਆਇਆ।
ये नाम क्या है तेरा?
नाम क्या है तुम्हारा?
नाम क्या है? हाँ।
नाम क्या है?